chandanwari ਲੈ ਚੱਲੇ ਆ, ਜਿੱਥੋਂ ਦੀ ਅਮਰਨਾਥ ਦੀ ਯਾਤਰਾ ਸ਼ੁਰੂ ਹੁੰਦੀ ਆ, ਵਾਦੀਆਂ ਦੇ ਵਿੱਚ, ਪਹਾੜਾਂ ਦੇ ਵਿੱਚ। ਆਹ ਦੇਖੋ ਵੀ ਤਕਰੀਬਨ ਜਿਹੜੀ ਆਪਣੇ chandanwari ਆ, ਇਹ ਜੰਮੂ kasmir ਦੇ ਵਿੱਚ ਆ। kasmir ਤੋਂ ਆਪਾਂ ਪਹਿਲਗਾਮ ਆਵਾਂਗੇ, ਪਹਿਲਗਾਮ ਤੋਂ 16 ਕਿਲੋਮੀਟਰ ਦੀ ਦੂਰੀ ਤੇ ਆ ਜਾਂਦੇ। ਉਹ ਬਰਫ਼ ਦੇ ਪਹਾੜ ਦੂਰ ਤੱਕ ਤੁਹਾਨੂੰ ਨਜ਼ਰ ਆ ਜਾਣਗੇ। ਤੁਹਾਨੂੰ ਮੈਂ ਦੱਸ ਦਿਆਂ ਵੀ ਇਹ ਜਿਹੜੀ ਹੈਗੀ ਹੈ chandanwari 9500 ਫੁੱਟ ਦੀ ਉਚਾਈ ਤੇ ਆ ਸਮੁੰਦਰੀ ਤਲ ਤੋਂ। ਆਹ ਦੇਖੋ ਕਿੱਡਾ ਸ਼ਾਨਦਾਰ ਵਿਊ ਆ। ਪਹਿਲਗਾਮ ਤੋਂ ਬਾਅਦ ਆਉਂਦੀ ਆ ਬੇਤਾਬ ਵੈਲੀ, ਤੇ ਉਦੋਂ ਬਾਅਦ ਚ ਆਉਂਦੀ ਆ, ਉਹਨੂੰ ਹੰਜਨ ਵੈਲੀ ਵੀ ਕਹਿੰਦੇ ਆ, ਹੰਜਨ ਘਾਟੀ ਵੀ, ਤੇ ਉਦੋਂ ਬਾਅਦ ਚ ਆ ਜਾਂਦੀ ਹੈ chandanwari। chandanwari ਦੇ ਰੂਟ ਦੇ ਉੱਤੇ ਆ। ਆਹ ਦੇਖੋ ਕਿੱਡੇ ਸੋਹਣੀਆਂ ਸੋਹਣੀਆਂ ਮਤਲਬ ਆਕ੍ਰਿਤੀਆਂ ਕੁਦਰਤ ਵੱਲੋਂ, ਤੇ ਅਲਪਾਈਨ ਦੇ ਟਰੀ ਹੈਗੇ, ਮੈਂਡੋਸ ਹੈਗੇ ਆ, ਕਾਫੀ ਅਖਰੋਟਾਂ ਦੇ ਰੁੱਖ ਤੇ ਆਮ ਤੌਰ ਤੇ ਪਾਏ ਜਾਂਦੇ ਆ ਵਾਦੀਆਂ ਦੇ ਵਿੱਚ। ਆਪਾਂ ਇਸ ਵਕਤ ਖੂਬਸੂਰਤ ਅਮਰਨਾਥ ਨੂੰ ਯਾਤਰਾ ਵੀ ਹੁੰਦੀ ਆ ਨਾ, ਉਹ ਵੀ ਇਸੇ ਰੂਟ ਤੋਂ ਹੀ ਹੁੰਦੀ ਆ। ਤੇ ਨਾਲ ਦੀ ਨਾਲ ਚੱਲਦੇ ਜਾਂਦੇ ਆ, ਨਾਲ ਦੀ ਨਾਲ ਗੱਲਾਂ ਬਾਤਾਂ ਵੀ ਕਰਦੇ ਜਾਂਦੇ ਆ। ਇਸ ਵਕਤ ਆਪਾਂ ਜੰਮੂ kasmir ਦੇ ਟੂਰ ਦੇ ਉੱਤੇ ਆ, ਤੇ chandanwari ਨੂੰ ਜਾਂਦਿਆਂ ਰਾਹ ਦੇ ਵਿੱਚ ਬਰਫਾਂ ਦਿਸ ਗਈਆਂ, ਝਰਨੇ ਵਗੈਰਾ ਹਨਾ, ਸਪਰਿੰਗ ਕਹਿ ਸਕਦੇ ਚਸ਼ਮੇ, ਝਰਨੇ ਵੀ ਆ ਰਹੇ ਆ, ਚਸ਼ਮੇ ਵੀ ਆ ਰਹੇ ਆ ਰਾਹ ਦੇ ਵਿੱਚ। ਆਓ ਇੱਧਰਲੇ ਪਾਸੇ ਚੱਲ ਗਏ, ਪਾਣੀ ਬਹੁਤ ਤੇਜ਼ ਆ। ਆਹਾ, ਇੱਥੇ ਤੱਕ ਠੰਡਕ ਮਹਿਸੂਸ ਹੋ ਰਹੀ ਹੈ ਮੈਨੂੰ। ਆਜੋ ਇੱਧਰਲੇ ਪਾਸੇ ਚੱਲ ਗਏ। ਆਹ ਤੇ ਠੰਡੀ ਹਵਾ ਕਿੰਨੀ ਆਈ ਬੁੱਲਾ, ਲੈ ਕਮਾਲ ਕਮਾਲ ਦਾ ਨਜ਼ਾਰਾ ਯਾਰ। ਇੱਧਰਲੇ ਪਾਸੇ ਆਹ ਦੇਖੋ ਦਰਿਆ ਛੱਲਾਂ ਮਾਰਦੀ ਹੋਈ ਨਦੀ ਦਿਸ ਜਾਊਗੀ ਤੁਹਾਨੂੰ ਹਨਾ। ਇਹ chandanwari ਨੂੰ ਜਾਂਦਿਆਂ ਰਾਹ ਦੇ ਵਿੱਚ ਆ ਜਾਣੀ ਹੈ ਬਿਊਟੀ। ਮੈਂ ਕਿਹਾ ਜਾਂਦੇ ਜਾਂਦੇ ਦਿਖਾ ਦਿਆਂ, ਜਾਂਦੇ ਜਾਂਦੇ ਦਿਖਾ ਦਈਏ। ਮੈਂ ਕਿਹਾ ਵੱਡੇ ਵੱਡੇ ਉਹ ਤਾਂ ਬਰਫਾਂ ਨੇ, ਬਰਫਾਂ ਦਾ ਪਾਣੀ ਖੁਰ ਖੁਰ ਕੇ ਥੱਲੇ ਆ ਰਿਹਾ, ਉਹ ਥੱਲੇ ਤਾਂ ਬਰਫ ਹੀ ਜੰਮੀ ਪਈ ਆ ਪਰਲੇ ਪਾਸੇ। ਤੇ ਸਾਰਾ ਬਹੁਤ ਸ਼ਾਨਦਾਰ ਵਿਊ ਆ, ਕਮਾਲ ਦਾ ਨਜ਼ਾਰਾ। ਹਜੇ ਆਪਾਂ ਦੋ ਗੱਲਬਾਤ ਅਗਲੀ ਆਪਾਂ chandanwari ਜਾ ਕੇ ਕਰਾਂਗੇ, ਐਂ ਘੁਮਾ ਦਿਓ ਇੱਧਰਲੇ ਪਾਸੇ। ਇਦੋਂ ਬਾਅਦ ਅਗਲੀ ਗੱਲਬਾਤ ਆਪਾਂ chandanwari ਜਾ ਕੇ ਕਰਾਂਗੇ। ਆਹ ਟਰੈਕ ਕਾਰਾਂ 'ਚ ਆਉਂਦੀਆਂ ਤੁਹਾਨੂੰ ਦਿਸ ਜਾਣਗੀਆਂ, ਮਤਲਬ ਕਾਫੀ ਵਲ ਵਿੰਗ ਖਾਂਦਾ ਰਸਤਾ ਇਹ। ਚਲੋ ਅੱਗੇ ਅੱਗੇ ਚੱਲਦੇ ਤੇ ਦੇਖਦੇ ਹਾਂ। ਆਹਾ, ਲਗਭਗ chandanwari 'ਚ ਆਪਾਂ ਪਹੁੰਚ ਹੀ ਚੁੱਕੇ ਹਾਂ। ਮੈਂ ਕਿਹਾ ਵੀ ਹੁਣ ਇੱਥੋਂ ਵੀ ਝਲਕ ਤੁਹਾਨੂੰ ਦਿਖਾਈ ਦੇਵਾਂ। ਇਹ ਕਹਿ ਲਓ ਕਿ amarnath yatra ਵਾਲਿਆਂ ਦਾ ਬੇਸ ਕੈਂਪ ਆ ਗਿਆ ਇਸ ਏਰੀਏ 'ਚ। ਦਰਵਾਜ਼ਾ ਜਿਹਾ ਲੱਗਿਆ ਸੀ ਇੱਥੇ, ਉਹ ਪਾਰ ਕਰਕੇ ਅਸੀਂ ਆ ਗਏ ਹਾਂ। ਆਹ ਦੇਖਿਓ ਕਿਰਾ ਯਾਰ ਕਮਾਲ, ਦੇਖੋ ਬਹੁਤ ਸਾਰੇ ਝਰਨੇ ਰਾਹ ਦੇ ਵਿੱਚ ਆਉਂਦੇ ਆ, ਤਾਂ ਤੋਂ ਡਿੱਗਦੇ ਹੋਏ ਐਂ ਲੱਗਦਾ ਜਿਵੇਂ ਨਾ ਦੁੱਧ ਦੀ ਕੋਈ ਨਦੀ ਚੱਲਦੀ ਹੋਵੇ, ਦੁੱਧ ਵਗੈਰਾ ਦੀ, ਤੇ ਉਹ ਸਵਾਦ ਆ ਇੱਥੇ। ਆਹ ਦੂਗਾ ਆਹ ਦੇਖੋ ਆ ਰਿਹਾ, ਦੇਖਿਓ ਕਿਰਾ ਤੁਹਾਡੇ ਕੈਮਰੇ ਦੀ ਅੱਖ ਤੇ ਦੇਖੋ ਵੀ ਮੈਨੂੰ ਲੱਗਦਾ ਵੀ ਮਨੁੱਖ ਦੀ ਅੱਖ ਤੋਂ ਵੱਡਾ ਕੋਈ ਕੈਮਰਾ ਨਹੀਂ ਅੱਜ ਤੱਕ ਬਣਿਆ, ਕਿਉਂਕਿ ਜੋ ਮੈਂ ਅਹਿਸਾਸ ਕਰ ਪਾ ਰਿਹਾ, ਹੋ ਸਕਦਾ ਆਪਣਾ ਕੈਮਰਾ ਉਨੀ ਵਿਆਖਿਆ ਨਾ ਕਰ ਪਾ ਰਿਹਾ ਹੋਵੇ ਉਸ ਖੂਬਸੂਰਤੀ ਦੀ।
ਆਹ ਦੇਖਿਓ ਕਿਰਾਂ, ਤਕਰੀਬਨ ਆਪਾਂ ਹੈਗੇ ਆ 9500 ਫੁੱਟ ਦੀ ਉਚਾਈ ਦੇ ਉੱਤੇ ਪਹੁੰਚ ਚੁੱਕੇ ਆ ਲਗਭਗ। ਹੋ ਸਕਦਾ ਕੋਈ ਹੋਰ ਕਿਹੜੀ ਚੀਜ਼ ਨੂੰ ਉਹਨਾਂ ਨੇ 9500 ਫੁੱਟ ਮੰਨਿਆ, ਕਿਹੜੇ ਪੁਆਇੰਟ ਨੂੰ ਮੰਨਿਆ, ਉਹ ਜਾਣਕਾਰੀ ਨਹੀਂ, ਪਰ ਇਹਦੇ ਨੇੜੇ ਤੇੜੇ ਹੀ ਹੋਵਾਂਗੇ ਆਪਾਂ। ਜਦੋਂ ਉਹਨਾਂ ਨੇ ਕਿਹਾ ਵੀ ਜਿਹੜੀ chandanwari ਹੈ ਨੈੱਟ ਤੇ ਵੀ 9500 ਫੁੱਟ ਦੀ ਉਚਾਈ ਤੇ ਆ, ਤਾਂ ਫਿਰ ਯਾਰ ਆਹ ਦੇਖੋ ਖੂਬਸੂਰਤ ਦਾ ਮੁੱਲ ਆ ਕੋਈ। ਲਓ ਜੀ, chandanwari 'ਚ ਪਹੁੰਚ ਚੁੱਕੇ ਆ। ਇੱਥੋਂ amarnath yatra ਕਹਿ ਲਓ ਕਿ ਸਟਾਰਟ ਹੁੰਦੀ ਹੈ। ਜਿਨ੍ਹਾਂ ਕੋਲੇ ਪਰਮਿਸ਼ਨ ਹੁੰਦੀ ਆ ਤੇ ਉੱਥੋਂ ਟਰੈਕ ਕਰਕੇ ਫਿਰ amarnath yatra ਵੱਲ ਰਵਾਨਾ ਹੁੰਦੇ ਆ। ਆਪਣੇ ਕੋਲੇ ਤਾਂ ਕੋਈ ਪਰਮਿਸ਼ਨ ਨਹੀਂ, ਖੈਰ ਆਪਾਂ ਇੱਥੋਂ ਤੱਕ ਹੀ ਘੁੰਮਾਂਗੇ। ਆ ਪਾਣੀ ਝਰਨਿਆਂ ਵਾਲੇ ਪਾਸੇ ਚੱਲੇ ਆ। ਖੈਰ ਗੰਦਗੀ ਬਹੁਤ ਪਾਈ ਹੋਈ ਆ। ਮੈਂ ਦੇਖਦਾ ਹੁੰਨਾ ਮੈਂ ਨਾ, ਮਨਮੋਹਨ ਬਾਬਾ ਜੀ ਹੋਏ ਨੇ ਆਪਣੇ ਇੱਕ ਸਫ਼ਰਨਾਮੇ ਲਿਖਦੇ ਨੇ, ਉਹ ਕਹਿੰਦਾ ਵੀ ਜਿਹੜੀ ਮੈਨੂੰ ਖੂਬਸੂਰਤ ਥਾਂ ਲੱਗਦੀ ਹੈ ਸੋਨੀ, ਕਹਿੰਦਾ ਮੈਂ ਉਹਦਾ ਐਡਰੈਸ ਨਹੀਂ ਦੱਸਦਾ, ਕਹਿੰਦਾ ਆਪਣੇ ਲੋਕ ਜਾ ਕੇ ਗੰਦ ਪਾ ਦਿੰਦੇ ਆ। ਉਹ ਸਹੀ ਆ ਗੱਲ ਉਹਦੀ। ਉਹ ਕਹਿੰਦਾ ਮੈਂ ਐਡਰੈਸ ਹੀ ਨਹੀਂ ਦੱਸਦਾ ਜਿਹੜੀ ਚੰਗੀ ਚੀਜ਼ ਹੁੰਦੀ ਆ। ਆਹ ਬਰਫ਼ ਪਈ ਹੋਈ ਆ, ਜੋ ਬਰਫ਼ ਵੀ ਦਿਖਾ ਦਈਏ। ਆਹ ਦੇ ਬਰਫ਼ ਦੇ ਥੱਲੋਂ ਪਾਣੀ, ਮਤਲਬ ਬਰਫ਼ ਖੁਰ ਖੁਰ ਕੇ, ਪਾਣੀ ਵੱਜ ਵੱਜ ਕੇ ਬਰਫ਼ ਵੀ ਖੁਰਨੀ ਸ਼ੁਰੂ ਹੋ ਗਈ ਆ। ਬਰਫ਼ ਦਾ ਵਿਊ ਨਜ਼ਰ ਆਊਗਾ ਦੂਰ ਤੱਕ। ਮਿੱਟੀ ਘੱਟਾ ਪੈ ਕੇ ਨਾ, ਹਨੇਰ ਨੂਰ ਵੀ ਚੱਲਦੇ ਇੱਥੇ, ਉਹ ਬਰਫ਼ ਤੇ ਕਾਲੀ ਕਾਲੀ ਨਜ਼ਰ ਆਉਣ ਲੱਗ ਗਈ। ਬਹੁਤ ਤਾਂ ਤੋਂ ਹੀ ਝਰਨੇ ਨਜ਼ਰ ਆਉਣਗੇ, ਤਾਂ ਤਾਂ ਥਾਂ ਥਾਂ ਤੋਂ ਬਰਫ਼, ਸਾਰੇ ਪਰਬਤ ਇਹ ਬਰਫ਼ ਦੇ ਨਾਲ ਢਕੇ ਹੋਏ ਆ। ਲੋਕ ਇੱਥੇ ਇਸ ਪਾਸੇ ਦੀ ਤਾਂ ਟਰੈਕ ਕਰਕੇ ਜਾਂਦੇ ਆ। ਦਰਸ਼ਕੋ, ਇਹ ਸੀ chandanwari, ਜੰਮੂ kasmir ਦੇ ਵਿੱਚ ਪਹਿਲਗਾਮ ਤੋਂ ਬੇਤਾਬ ਵੈਲੀ, ਫਿਰ chandanwari ਆਉਂਦਾ ਵਾ। ਨਕਸ਼ਾ ਭਰ ਸਕਦੇ ਹੋ ਤੁਸੀਂ, ਬਹੁਤ ਖੂਬਸੂਰਤ ਵਾਦੀਆਂ, ਪਰ ਇੱਥੇ ਮੈਨੂੰ ਸਫਾਈ ਦੀ ਬਹੁਤ ਕਮੀ ਲੱਗੀ। ਸਿੰਥਨ ਟੌਪ ਸਭ ਤੋਂ ਬੈਸਟ ਸੀ ਬਰਫ਼ ਦੇ ਮਸਲੇ 'ਚ ਨਾ, ਉਹ ਸਭ ਤੋਂ ਬੈਸਟ ਲੱਗਿਆ। ਇਹ ਕੋਈ ਬਾਹਲੀ ਮੈਂ ਤਰਜੀਹ ਨਹੀਂ, 10 ਦੇ ਵਿੱਚੋਂ ਮੈਂ 3 ਕੁ ਨੰਬਰ ਹੀ ਦਿੰਦਾ ਇਹਨੂੰ ਮੈਂ।
ਉੱਥੇ ਫਿਰ ਹਰ ਇੱਕ ਜਾਣ ਦਾ ਬੰਦੇ ਦੇ ਜਾਣ ਦਾ।
ਹਾਂ, ਮੈਂ ਇੱਥੋਂ ਦੇ ਪ੍ਰਬੰਧ ਨੂੰ ਆਹ 10 ਚੋਂ 3 ਕੁ ਨੰਬਰ ਹੀ ਮਸਾਂ ਹੀ ਦਿੰਦਾ ਮੈਂ, ਕਿਉਂਕਿ ਸਫਾਈ ਵਾਲਾ ਕੰਮ ਹੀ, ਜਦੋਂ ਸਫਾਈ ਨਹੀਂ ਕੋਈ, ਜਿੱਥੇ ਸਫਾਈ ਨਹੀਂ ਉੱਥੇ ਖੂਬਸੂਰਤੀ ਖਤਮ ਹੋ ਗਈ ਹੈ ਨਾ।
ਉੱਥੇ ਬਾਈ ਗੰਦਗੀ ਨਹੀਂ ਹੈਗੀ ਬਿਲਕੁਲ ਵੀ।
ਵਧੀਆ ਸਮਾਂ ਦੀ ਲੋਕ ਇਹਨੂੰ ਬੰਦ ਰੱਖਦੇ ਜ਼ਿਆਦਾ ਸਮਾਂ, ਨਹੀਂ ਤੇ ਪਤਾ ਨਹੀਂ ਹੋਰ ਕੀ ਕਰਨ, ਤੇ ਸਫਾਈ ਤਾਂ ਹੈ ਨਹੀਂ ਗੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।